ਇੱਧਰ ਲੱਗ ਜਾਂਦੇ ਆ, ਤਿੰਨ ਸਾਲ ਦਾ ਡੀਐਸਪੀ ਬੈਠਿਆ, ਸਾਰੀਆਂ ਇਲੈਕਸ਼ਨਾਂ ਨੇ ਲੁੱਟੀਆਂ, ਪੈਸੇ ਕਮਾ ਰਹੇ ਨੇ, ਅਫਸਰਾਂ ਨੂੰ ਪੈਸੇ ਦੇ ਰਹੇ ਨੇ, ਐਮਐਲਏ ਨੂੰ ਪੈਸੇ ਕਮਾ ਕੇ ਦੇ ਰਹੇ ਨੇ। ਸਾਰੀ ਮਾਈਨਿੰਗ ਇੱਥੇ ਹੋ ਰਹੀ ਆ, ਟਰਾਲੀਆਂ ਚੋਰੀ ਇੱਥੇ ਹੋਈਆਂ, ਕੀ ਨਹੀਂ ਲੁੱਟਿਆ ਘਨੌਰ 'ਚ? ਇਸੇ ਪੁਲਿਸ ਨੇ ਸਾਰਾ ਨਾਕਾ ਲੁੱਟਿਆ, ਇਸੇ ਪੁਲਿਸ ਨੇ ਸਾਰੀ ਮਾਈਨਿੰਗ ਕਰਾਈ ਆ, ਨਾਕਾ ਵੀ ਅਸੀਂ ਲੁੱਟਿਆ, ਨਾਕੇ ਦਾ ਪ- ਪੰਛੀ ਫਾਰਮ ਨਹੀਂ ਮਾਰ ਸਕਦੇ, ਟਰਾਲੀਆਂ ਅਸੀਂ ਚੋਰੀ ਕਰੀਆਂ, ਇਸੇ ਪੁਲਿਸ ਨੇ ਸਾਰੀਆਂ ਟਰਾਲੀਆਂ ਚੋਰੀ ਕਰਾਈਆਂ, ਸਾਰਾ ਧਰਨੇ ਦਾ ਸਮਾਨ ਇਸ ਪੁਲਿਸ ਨੇ ਚੱਕਿਆ, ਸਾਰੇ ਪੰਜਾਬ, ਸਾਰੀ ਦੁਨੀਆ।
ਹਾਂਜੀ, ਇਹ ਕਾਂਗਰਸ ਦਾ ਫਲਾਣੇ ਦਾ, ਤੁਸੀਂ ਤੁਸੀਂ ਲਿਆਓ ਤਾਂ ਉਹ ਤਾਂ ਉਹ ਤਾਂ ਲਿਆਓ ਨਾ, ਆਈਡੀ ਕਾਰਡ ਕਿੱਥੇ ਹੈ ਵੀ ਕਾਂਗਰਸ ਪਾਰਟੀ ਦਾ ਕਿਹਦਾ? ਐਂ ਤਾਂ ਕਿਸੇ ਵੀ ਬੰਦੇ ਨੂੰ ਲਿਆ ਕੇ ਮੈਨੂੰ ਉਹਦੀ ਪਛਾਣ ਨਹੀਂ, ਮੇਰਾ ਏਜੰਟ ਦੱਸ ਦੇ।
ਮੈਨੂੰ ਪਛਾਣ ਨਹੀਂ ਹੈ, ਮੈਂ ਐਮਐਲਏ, ਮੈਨੂੰ ਪਛਾਣ ਨਹੀਂ।
ਅੱਠ ਅੱਠ ਕਾਂਗਰਸ,
ਸਰ ਕੀ ਕਹਿ ਰਹੇ ਹੋ? ਅੱਠ ਮੈਂਬਰ ਕਾਂਗਰਸ ਦੇ ਕੀ ਕਹਿ ਰਹੇ ਹੋ?
ਅੱਠ ਤਾਂ ਟੋਟਲ ਭੇਜਿਆ ਮੈਂ, ਉਹਨਾਂ 'ਚ ਉਹ ਹੈ ਨਹੀਂਗਾ। ਮੈਂ ਹੁਣ ਆਪਣਾ ਬੰਦਾ, ਮੇਰੇ ਬੰਦੇ ਉੱਧਰ ਦੇਖ ਲਓ, ਅਹ ਹੁਣ ਆਊਗਾ, ਮੈਂ ਤੁਹਾਡੀ ਬਾਈਟ ਕਰਾ ਦੇਣਾ ਆਪਦੇ ਬੰਦੇ ਦੀ, ਵੀ ਤੁਹਾਨੂੰ ਦੱਸ ਦਿੰਦਾ ਕੀ ਕਹਿ ਰਿਹਾ ਉਹ। ਐਵੇਂ ਹੀ ਧੱਕੇ ਨਾਲ ਹੀ ਕਿਸੇ ਬੰਦੇ ਨੂੰ, ਜਿਹੜਾ ਆਜ਼ਾਦ ਬੰਦਾ ਕੋਈ ਭਰਿਆ ਵਾ, ਉਹਦਾ ਕੈਂਡੀਡੇਟ ਲਿਆ ਕੇ ਕਹਿ ਰਿਹਾ ਜੀ ਹਾਂਜੀ ਉਹਨੂੰ ਸਿਖਾ ਕੇ ਲੈ ਕੇ।
ਸਾਡੇ ਕੋਲ ਨਹੀਂ ਕੋਈ ਸਾਡਾ ਬੰਦਾ ਹੋਊਗਾ, ਸਾਡੇ ਕੋਲ ਤਾਂ ਹੈ ਨਹੀਂ, ਤੁਹਾਡੇ ਸਾਹਮਣੇ ਹੈ ਸਾਡੇ ਕੋਲ।
ਸਾਡਾ ਬੰਦਾ ਸਾਨੂੰ ਸਾਡੇ ਇਹਨਾਂ ਦਾ ਬੰਦਾ ਬੰਦਾ ਸਾਡਾ ਹੈ ਹੀ ਨਹੀਂ ਉਹ ਜਿਹਨੂੰ ਇਹ ਲੈ ਕੇ ਆਏ ਆ। ਐਵੇਂ ਹੀ ਧੱਕੇ ਨਾਲ ਹੀ ਕਾਂਗਰਸ ਦਾ ਉਹਨੂੰ ਸਿਖਾ ਕੇ ਲੈ ਗਿਆ, ਤੂੰ ਕਹਿ ਦੇਣਾ ਕਾਂਗਰਸ ਦਾ ਬੰਦਾ ਮੈਂ, ਸਭ ਕੁਝ ਠੀਕ ਚੱਲ ਰਿਹਾ।
ਇਹ ਪੁਲਿਸ ਵਾਲੇ ਕਰਦੇ ਆ, ਝੂਠ ਬੋਲਦੇ ਆ।
ਹਰ ਵਾਰ ਘਨੌਰ ਕਿਉਂ ਵਿਵਾਦਾਂ ਦੇ ਵਿੱਚ ਆਉਂਦਾ ਹੈ? ਕਾ- ਕਾਗਜ਼ ਫਾੜਨ ਵਾਸਤੇ ਕਰ ਰਹੇ ਹੋ?
ਬਾਈ ਜੀ, ਸਾਰੇ ਅਫਸਰ ਮਾੜੇ ਲਾਏ ਹੋਏ ਆ, ਲੁੱਟ ਰਹੇ ਨੇ ਘਨੌਰ ਨੂੰ। ਸਾਰੇ ਅਫਸਰ ਇਹਨੇ ਪੈਸੇ ਕਮਾ ਰਹੇ ਨੇ, ਜੋ ਠੱਗੀਆਂ ਠੋਰੀਆਂ ਘਨੌਰ ਚ ਹੋ ਰਹੀਆਂ। ਕਿੰਨੇ ਕਿੰਨੇ ਸਾਲ ਦੇ ਇੱਥੇ ਬੈਠੇ ਨੇ, ਇਸ ਥਾਣੇ ਉਸ ਥਾਣੇ ਲੱਗ ਜਾਂਦੇ ਆ, ਕਦੇ ਇੱਧਰ ਲੱਗ ਜਾਂਦੇ ਆ। ਤਿੰਨ ਸਾਲ ਦਾ ਡੀਐਸਪੀ ਬੈਠਿਆ, ਸਾਰੀਆਂ ਇਲੈਕਸ਼ਨਾਂ ਨੇ ਲੁੱਟੀਆਂ, ਪੈਸੇ ਕਮਾ ਰਹੇ ਨੇ, ਅਫਸਰਾਂ ਨੂੰ ਪੈਸੇ ਦੇ ਰਹੇ ਨੇ, ਐਮਐਲਏ ਨੂੰ ਪੈਸੇ ਕਮਾ ਕੇ ਦੇ ਰਹੇ ਨੇ। ਸਾਰੀ ਮਾਈਨਿੰਗ ਇੱਥੇ ਹੋ ਰਹੀ ਆ, ਟਰਾਲੀਆਂ ਚੋਰੀ ਇੱਥੇ ਹੋਈਆਂ, ਕੀ ਨਹੀਂ ਲੁੱਟਿਆ ਘਨੌਰ 'ਚ? ਇਸੇ ਪੁਲਿਸ ਨੇ ਸਾਰਾ ਨਾਕਾ ਲੁੱਟਿਆ, ਇਸੇ ਪੁਲਿਸ ਨੇ ਸਾਰੀ ਮਾਈਨਿੰਗ ਕਰਾਈ ਆ, ਨਾਕਾ ਵੀ ਅਸੀਂ ਲੁੱਟਿਆ, ਨਾਕੇ ਦਾ ਪ- ਪੰਛੀ ਫਾਰਮ ਨਹੀਂ ਮਾਰ ਸਕਦੇ, ਟਰਾਲੀਆਂ ਅਸੀਂ ਚੋਰੀ ਕਰੀਆਂ, ਇਸੇ ਪੁਲਿਸ ਨੇ ਸਾਰੀਆਂ ਟਰਾਲੀਆਂ ਚੋਰੀ ਕਰਾਈਆਂ, ਸਾਰਾ ਧਰਨੇ ਦਾ ਸਮਾਨ ਇਸ ਪੁਲਿਸ ਨੇ ਚੱਕਿਆ, ਸਾਰੇ ਪੰਜਾਬ, ਸਾਰੀ ਦੁਨੀਆ 'ਚ ਪੰਜ- ਇਸ ਘਨੌਰ ਨੂੰ ਬਦਨਾਮ ਕਰਿਆ ਪੁਲਿਸ ਨੇ।
ਅਕਸਰ ਵੋਟਾਂ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਪਾਰਟੀਆਂ ਆਪਸ ਦੇ ਵਿੱਚ ਜ਼ਰੂਰ ਟਕਰਾਅ ਦੇ ਵਿੱਚ ਹੁੰਦੀਆਂ ਨੇ, ਪਰ ਇਹ ਵੱਖਰਾ ਹੀ ਦੇਖਣ ਨੂੰ ਮਿਲਿਆ ਕਿ ਪੁਲਿਸ ਨਾਲ ਟਕਰਾਅ ਹੋ।
ਇਹ ਪੰਜਾਬ ਪੁਲਿਸ ਟਕਰਾ ਜਾ, ਪੰਜਾਬ ਪੁਲਿਸ ਝਾੜੂ ਵਾਲੇ ਦਾ ਟਕਰਾ ਹੀ ਨਹੀਂ ਹੈ, ਪੰਜਾਬ ਪੁਲਿਸ ਟਕਰਾ ਚਾ ਲੋਕਤੰਤਰ ਦਾ ਕਾਨ ਪੁਲਿਸ ਕਰ ਰਹੀ ਆ ਸਾਰੀ।
ਪਰ ਲੋਕਤੰਤਰ ਦਾ ਘਾਣ ਹੋ ਰਿਹਾ ਜੀ, ਇਹ ਲੋਕਤੰਤਰ ਦਾ ਘਾਣ।
ਆ ਗਏ ਜੀ ਸਾਡੇ ਕਾਂਗਰਸ ਦੇ, ਇਹਨਾਂ ਨੂੰ ਪੁੱਛੋ ਗੁਰਤਾਜ ਬੈਠਾ ਕਿ ਨਹੀਂ ਬੈਠਾ?
ਗੁਰ- ਗੁਰਤਾਜ ਬੈਠਿਆ ਸੀ ਅੰਦਰ,
ਬਿਲਕੁਲ ਸੀਗਾ ਅੰਦਰ,
ਗੁਰਤਾਜ ਪੀਏ ਅੰਦਰ ਹੈ,
ਗੁਰਤਾਜ ਸੀਗਾ। ਉਲਟਾ ਉਹਨਾਂ ਨੇ ਬੋਲਿਆ ਅੰਦਰ, ਸਗੋਂ ਸਾਡੇ ਕੈਂਡੀਡੇਟਸ ਨੂੰ ਵੀ ਕਿਹਾ, ਉਲਟਾ ਪੁੱਠਾ ਸਿੱਧਾ ਵੀ ਬੋਲਿਆ।
ਯਾਰ ਮੈਂ ਵੀ ਤਾਂ ਬਣਾਣੀ ਮੈਂ ਜੇ ਹੱਥ ਪਰੇਗਾ ਮੈਂ ਕਿੱਥੋਂ ਬਣਾਵਾਂ?
ਦੇਖੋ, ਉਹਨਾਂ ਨੂੰ ਅਧਿਕਾਰ ਹੀ ਨਹੀਂ ਸੀ ਅੰਦਰ ਬੈਠਣ ਦਾ।
ਬਾਈ ਜੀ, ਫਿਰ ਤੁਹਾਡੇ ਪਾਰਟੀ ਦੇ ਬੰਦੇ ਨੇ ਬਾਹਰ ਆ ਕੇ ਬਿਆਨ ਕਿਉਂ ਦਿੱਤੇ? ਇਹ ਕਹਿੰਦੇ ਤੁਹਾਡੀ ਪਾਰਟੀ ਦੇ ਨੇ, ਉਹ ਕਹਿੰਦਾ ਮੈਂ ਕਾਂਗਰਸ ਦਾ।
ਉਹ ਯਾਰ, ਸਾਡਾ ਨਹੀਂ, ਪਲਾਂਟਡ ਬੰਦਾ ਉਹ।
ਜਿਹੜਾ ਹੁਣ
ਪਲਾਂਟਡ ਬੰਦਾ ਉਹ।
ਪਲਾਂਟਡ ਬੰਦਾ ਸੀ। ਆ ਗਏ ਕਾਂਗਰਸ ਦੇ, ਚੈੱਕ ਕਰਾ ਲਓ ਭਾਵੇਂ, ਅੰਦਰ ਫਾਰਮ ਭਰ ਕੇ ਦਿੱਤੇ ਹੋਏ ਆ। ਬੋਲ ਰਿਹਾ ਹੁਣ, ਹੁਣ ਬੋਲੋ ਡੀਐਸਪੀ ਸਾਹਿਬ ਆ ਜਾਓ, ਆ ਕਾਂਗਰਸ ਦੇ ਅੰਦਰੋਂ ਆਏ ਆ, ਦੱਸੋ ਇਹਨਾਂ ਨੂੰ, ਦਿਓ ਜਵਾਬ। ਉਦੋਂ ਤਾਂ ਤੁਸੀਂ ਪੁੱਛ ਰਹੇ ਸੀ, ਹੁਣ ਦੇ ਦਿਓ ਜਵਾਬ ਆ ਕੇ। ਹੁਣ ਕੰਨ ਨੂੰ ਫੋਨ ਲਾ ਕੇ ਪਰਾਂ ਨੂੰ ਨਾ ਜਾਓ। ਆਓ ਸਰ, ਆਓ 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 ਆਓ। ਤੁਸੀਂ ਕਿਉਂ ਝੂਠ ਬੰਦਾ ਤੇ ਆਇਆ ਅੰਦਰੋਂ ਕਾਂਗਰਸ ਦੇ ਆਇਆ, ਤੁਸੀਂ ਕਿਉਂ ਕਿਉਂ ਨਹੀਂ ਕਰ ਸਕਦੇ?
ਬਹਿਸ ਨਹੀਂ ਕਰ ਸਕਦਾ।
ਮੈਨੂੰ ਮੈਨੂੰ ਤੁਸੀਂ ਅੰਦਰ ਕਿਉਂ ਨਹੀਂ ਜਾਂਦੇ ਰਹੇ? ਗੁਰਤਾਜ ਅੰਦਰ ਹੈ, ਬਾਹਰ ਆਰ ਨੂੰ ਬੁਲਾਓ ਫਿਰ ਬਾਹਰ ਬਾਹਰ ਆ ਆ।
ਆਰ ਉਹਨੇ ਦੇਖਣਾ, ਮੈਂ ਨਹੀਂ ਜਾਣਾ, ਆਰ ਉਹਨੇ ਦੇਖਣਾ। ਤੂੰ ਮਾਰ ਦੇ, ਮਾਰ ਇਹਨਾਂ ਗੋਲੀ ਮਾਰ ਦੇ, ਕੱਢ ਰਿਵਾਲਵਰ ਤੂੰ ਆਪਣਾ। ਮਾਰ ਦੇ ਤੂੰ ਯਾਰ।
ਮਾਰਦੇ ਤੁਸੀਂ ਨਹੀਂ ਪਤਾ, ਮਾਰੋ ਗੋਲੀ, ਮਾਰੋ ਗੋਲੀ, ਮਾਰੋ ਮਾਰੋ ਪੁਲਿਸ ਵਾਲੇ, ਮਾਰ ਦੋ।
ਕਮਾਲ ਹੈ, ਉਤੋਂ ਉੱਚੀ ਉੱਚੀ ਆਵਾਜ਼ 'ਚ ਆ ਕੇ ਬੋਲਦੇ ਹੋ, ਧਮਕਾ ਲਓਗੇ ਮੈਂ?
ਹਾਂ, ਡਰਾਉਣ ਲੱਗਿਆ ਤੂੰ ਸਾਨੂੰ
ਆਓ, ਕਿਹੜਾ ਧਮਕਾਉਂਦਾ?
ਨਾ, ਮਾਰੋਗੇ ਸਾਨੂੰ।
ਮਰੇ ਨੇ ਉਹ। ਕਮਾਲ ਹੈ ਤੁਹਾਡੀ।
ਚਲੋ ਆਓ।